ਸਭ ਤੋਂ ਪਹਿਲਾਂ ਤਾਂ ਜੀ ਸਾਰੇ ਗੈਰਤਮੰਦ ਤੇ ਅਖਲਾਕੀ ਲੋਕ ਜਿਹੜੇ ਇਸ ਨਡਾਲੇ ਧਰਨੇ 'ਚ ਪਹੁੰਚੇ ਨੇ, ਪਹਿਲਾਂ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਜੀ ਕੀ ਫਤਿਹ। ਗੁਰਬਾਣੀ ਦੀ ਤੁਕ ਨਾ ਜਿਹੜੀ, ਕੁੱਤਾ ਰਾਜ ਬਹਾਲੀਏ ਫਿਰ ਚੱਕੀ ਚੱਟੇ। ਇਹ ਪੰਜਾਬ ਦੇ ਲੋਕਾਂ ਤੋਂ ਇੱਕ ਬਹੁਤ ਵੱਡੀ ਗਲਤੀ ਹੋਈ ਹੈ ਜ਼ਿੰਦਗੀ 'ਚ, ਜਿਨ੍ਹਾਂ ਨੇ ਇੱਕ ਬੇਵਕੂਫ ਬੰਦੇ ਨੂੰ, ਇੱਕ ਮੂਰਖ ਬੰਦੇ ਨੂੰ, ਇੱਕ ਹੈਂਕੜਬਾਜ਼ ਨੂੰ, ਇੱਕ ਕਮੇਡੀਅਨ ਨੂੰ ਪੰਜਾਬ ਦੀ ਸੱਤਾ ਦੇ ਉੱਤੇ ਬਿਠਾਤਾ ਤੇ ਉਹਦਾ ਖਮਿਆਜ਼ਾ ਤਾਂ ਆਪਾਂ ਭੁਗਤਣਾ ਹੀ ਸੀਗਾ। ਮੈਂ 2022 ਦੀਆਂ ਚੋਣਾਂ ਤੋਂ ਪਹਿਲਾਂ ਬਹੁਤ ਲੋਕਾਂ ਨੂੰ ਲਲਕਾਰਿਆ। ਉਹ ਮੈਂ ਕਿਹਾ, ਮੈਂ ਕੇਜਰੀਵਾਲ ਤੇ ਆ ਪਖੰਡੀ ਬੰਦੇ ਜਿਹੜੇ ਫਰਜ਼ੀ ਇਨਕਲਾਬੀ ਨੇ, ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ ਵਾਂ। ਇਹ ਕਾਮਰੇਡ ਵੀ ਨਹੀਂਗੇ, ਨਕਲੀ ਕਾਮਰੇਡ ਆ, ਇਹਨਾਂ ਤੋਂ ਬਚ ਜਿਓ। ਲੇਕਿਨ ਚਲੋ ਕਈ ਵਾਰ ਆਪਣੇ ਇਲਾਕੇ ਦੇ ਜ਼ਿਲ੍ਹਾ ਕਪੂਰਥਲਾ ਤੇ ਮਾਝੇ ਵਾਲਿਆਂ ਨੇ ਬੜਾ, ਦੁਆਬੇ ਵਾਲਿਆਂ ਨੇ ਕਾਫੀ ਹੱਦ ਤੱਕ ਸਾਥ ਦਿੱਤਾ, ਲੇਕਿਨ ਮਾਲਵੇ ਵਿੱਚੋਂ ਲੋਕਾਂ ਦੇ ਐਵੇਂ ਲੱਗਦਾ ਸੀਗਾ ਕਿ ਪਤਾ ਨਹੀਂ ਅਸੀਂ ਰੱਬ ਥੱਲੇ ਲਾਹ ਲਿਆਂਦਾ ਕੇਜਰੀਵਾਲ। ਤੇ ਮੈਂ ਤਾਂ ਅੱਛੀ ਤਰ੍ਹਾਂ ਜਾਣਦਾ ਕਿ ਅੰਦਰੋਂ ਇਹਨਾਂ ਦੀ ਮਾਨਸਿਕਤਾ ਕੀ ਹੈ। ਤਾਂ ਮੇਰੇ ਵੀਰੋ, ਅੱਜ ਉਹਦਾ ਖਮਿਆਜ਼ਾ ਆਪਾਂ ਭੁਗਤ ਰਹੇ ਹਾਂ। ਕੱਲ ਰਾਤ ਜਿਹੜੀ ਹਰਕਤ ਕੀਤੀ, ਜਿਵੇਂ ਤੁਹਾਨੂੰ ਸਾਰੇ ਬੁਲਾਰਿਆਂ ਨੇ ਦੱਸਿਆ, ਮੇਰੇ ਛੋਟੇ ਵੀਰ ਨਿਰਮਲ ਨੇ, ਨਿਸ਼ਾਨ ਸਿੰਘ ਜੀ ਨੇ, ਅਵਤਾਰ ਵਾਲੀਆ ਜੀ ਨੇ, ਰਿਸ਼ਪਾਲ ਸਿੰਘ ਜੀ ਨੇ, ਸਰਬਜੀਤ ਸੋਨੂ ਨੇ ਅਤੇ ਹੋਰ ਬਲਵਿੰਦਰ ਸਿੰਘ ਬਾਗੜੀਆਂ ਨੇ ਤੇ ਹੋਰ ਬੁਲਾਰਿਆਂ ਨੇ, ਇਹਦੇ ਨਾਲੋਂ ਘਟੀਆ ਚਿੰਦੀ ਚੋਰਾਂ ਵਾਲੀ ਹਰਕਤ ਹੋ ਸਕਦੀ? ਚਿੰਦੀ ਚੋਰ ਵੀ ਨਹੀਂ ਕਰਦੇ ਇਦਾਂ ਦੇ। ਉਹ ਵੀ ਥੋੜੀ ਜਿਹੀ ਗੈਰਤ ਰੱਖਦੇ ਆ। ਚੋਰ ਜਿਹੜਾ ਹੁੰਦਾ ਨਾ, ਉਹ ਵੀ ਥੋੜਾ ਜਿਹਾ ਮਾੜਾ ਮੋਟਾ ਸ਼ਰਮ ਕਰਦਾ ਕਿ ਯਾਰੋ, ਇੱਕ ਪਾਸੇ ਪੰਜਾਬ ਵਿੱਚ ਹੜ੍ਹ ਆਏ ਹੋਏ ਨੇ, ਲੋਕੀ ਤਰਾਹ ਤਰਾਹ ਕਰ ਰਹੇ ਨੇ, ਜਿਹੜਾ ਨੁਕਸਾਨ ਆ ਪੰਜਾਬ ਦਾ ਉਹ ਲਗਭਗ 25,000 ਕਰੋੜ ਦਾ ਹੋਇਆ ਵਾ। 6 ਲੱਖ ਏਕੜ ਤੋਂ ਜ਼ਿਆਦਾ ਫਸਲ 100% ਤਬਾਹ ਹੋ ਗਈ ਆ, 30 ਬੰਦਿਆਂ ਤੋਂ ਵੱਧ ਮੌਤਾਂ ਹੋ ਗਈਆਂ, ਪਤਾ ਨਹੀਂ ਕਿੰਨੇ ਗਰੀਬਾਂ ਦੇ ਘਰ ਢਹਿ ਗਏ ਨੇ ਤੇ ਛੱਤਾਂ ਚੋ ਰਹੀਆਂ ਨੇ, ਤੇ ਕਿੰਨੇ ਬੇਜ਼ੁਬਾਨੇ ਭੁੱਖੇ ਨੇ, ਕਿਉਂਕਿ ਉਹਨਾਂ ਦੇ ਕੋਲ ਪੱਠਾ ਦਿੱਤਾ ਚਾਰਾ ਨਹੀਂ ਪ੍ਰਬੰਧ, ਕਿਉਂਕਿ ਬਾਰਿਸ਼ ਨੇ ਸਾਰਾ ਖਤਮ ਕਰਤਾ। ਇੱਕ ਪਾਸੇ ਤਾਂ ਲੋਕ ਇਹ ਝੱਲ ਰਹੇ ਨੇ, ਪਰ ਸੁਣਿਓ ਗੱਲ, ਝੱਲਦੇ ਵੀ ਕਿੱਦਾਂ ਨੇ, ਖਿੜੇ ਮੱਥੇ ਝੱਲ ਰਹੇ ਨੇ ਪੰਜਾਬ ਦੇ ਬਹਾਦਰ ਲੋਕ। ਤੁਸੀਂ ਕਿਸੇ ਨੂੰ ਜਾ ਕੇ ਡੁੱਬੇ ਹੋਏ ਨੂੰ ਪੁੱਛੋਗੇ ਕਿ ਕੀ ਹਾਲ ਹੈ ਤੇਰਾ, ਉਹ ਕਹੂਗਾ ਜੀ ਚੜ੍ਹਦੀ ਕਲਾ ਚ ਆ ਮੈਂ। ਕਿਉਂਕਿ ਸਾਡੇ ਗੁਰੂ ਸਾਹਿਬ ਹੈ ਨਾ ਜਿਹੜੇ, ਜਦੋਂ ਆਪਣੇ ਛੋਟੇ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਆਉਂਦੀ, ਜਦੋਂ ਆਪਾਂ ਜੋੜ ਮੇਲਿਆਂ ਤੇ ਜਾਂਦੇ ਆ, ਬਾਬਾ ਬੰਦਾ ਸਿੰਘ ਬਹਾਦਰ ਦੀ ਕਥਾ ਸੁਣਦੇ ਆ, ਦਸਮ ਪਿਤਾ ਸਰਬੰਸਦਾਨੀ ਦੀ, ਨੌਵੇਂ ਪਿਤਾ ਦੀ ਗੱਲ ਸੁਣਦੇ ਆ, ਸੁੱਖਾ ਸਿੰਘ, ਮਤਾਬ ਸਿੰਘ ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਵੱਢ ਕੇ ਨੇਜੇ ਤੇ ਟੰਗਿਆ, ਜਦੋਂ ਆਪਾਂ ਉਹਨਾਂ ਦੀਆਂ ਗੱਲਾਂ ਸੁਣਦੇ ਆ ਤੇ ਫਿਰ ਆਪਾਂ ਢਹਿੰਦੀ ਕਲਾ 'ਚ ਕੋਈ ਨਹੀਂ ਜਾ ਸਕਦਾ। ਲੇਕਿਨ ਆ ਚਿੰਦੀ ਚੋਰਾਂ ਨੇ, ਮੂਰਖਾਂ ਨੇ ਇੱਥੇ ਗੁਰੂ ਰਾਮਦਾਸ ਜੀ ਦਾ ਇੱਕ ਬਣਾਇਆ ਹੋਇਆ ਲੰਗਰ, ਮਤਲਬ ਕਿ ਜਿਹੜਾ ਸਮੱਗਰੀ, ਰਾਤ 12 ਵਜੇ ਇੱਕ ਹੋਰ ਚਿੰਦੀ ਚੋਰ ਬਦਮਾਸ਼ ਛੋਟਾ ਦਾਰੂ ਨਾਲ ਡੱਕਿਆ ਇੱਥੇ ਰਾਤ ਗੱਡੀ 'ਚ ਧੀ ਦੀਆਂ ਭੈਣ ਦੀਆਂ ਗਾਲਾਂ ਕੱਢਦਾ। ਜਦੋਂ ਧੀ ਦੀਆਂ ਭੈਣ ਦੀਆਂ ਗਾਲਾਂ ਕੱਢਦੇ, ਸਾਨੂੰ ਸਭ ਨੂੰ ਕੱਢਦੇ ਨੇ ਮੇਰੇ ਵੀਰੋ, ਮਤ ਸਮਝਣਾ ਇਕੱਲੇ ਨਿਰਮਲ ਸਿੰਘ ਨੂੰ ਜਾਂ ਨਿਸ਼ਾਨ ਸਿੰਘ ਨੂੰ ਕੱਢ ਕੇ ਗਏ ਨੇ। ਸਾਨੂੰ ਗਾਲ ਆ, ਉਹ ਪੰਜਾਬ ਦੇ ਲੋਕਾਂ ਨੂੰ ਗਾਲ ਆ। ਇੱਥੇ ਤਾਲਾ ਲਾ ਗਏ ਨੇ ਜੀ। ਇਹ ਜਿਹੜਾ ਤਾਲਾ ਲਾਇਆ ਜਾਂ ਚੋ ਪੰਜਾਬ ਦੇ ਵਿੱਚ ਨਾ ਜਿਹੜੀ ਬੋਕਰ ਆ, ਇਹ ਹੁਣ ਇੰਨੇ ਹੰਕਾਰ ਚ ਆ, ਪੁਲਿਸ ਦੇ ਸਿਰ ਤੇ ਰਾਜ ਕਰ ਰਹੇ। ਤਾਈਓ ਮੈਂ ਦੁਬਾਰਾ ਦੁਬਾਰਾ ਤੁਹਾਨੂੰ ਵੀ ਕਹੂੰਗਾ, ਇੱਕ ਲਫ਼ਜ਼ ਮੈਂ ਸਿਖਾਇਆ ਪੰਜਾਬ ਦੇ ਲੋਕਾਂ ਨੂੰ, ਇਹਨਾਂ ਨੇ ਪੰਜਾਬ ਨੂੰ ਪੁਲਿਸ ਸਟੇਟ ਬਣਾਤਾ ਵਾ, ਪੁਲਿਸ ਰਾਜ, ਜਿਹੜਾ ਬੋਲੇ ਚੱਕ ਲੋ ਢਾਲੋ। ਇਹਨਾਂ ਦਾ ਹਰਪਾਲ ਚੀਮਾ ਇੱਕ ਮੰਤਰੀ ਹੋ ਕੇ ਵਿਧਾਨ ਸਭਾ 'ਚ ਸਾਡੇ ਲੀਡਰ ਆਫ ਆਪੋਜੀਸ਼ਨ ਨੂੰ ਕਹਿੰਦਾ, ਠੋਕ ਦੇਊਂਗਾ ਤੈਨੂੰ, ਠੋਕ। ਕਿਹਦੇ ਸਿਰ ਤੇ ਛਾਲਾਂ ਮਾਰਦੇ ਨੇ? ਆ ਪੁਲਿਸ ਦੇ ਸਿਰ ਤੇ। ਜੇ ਇਹਨਾਂ ਦੇ ਕੋਲ ਪੁਲਿਸ ਅਮਲਾ ਨਾ ਹੋਵੇ, ਇਹ ਕਿਸੇ ਪਿੰਡ ਵਿੱਚ 13,000 ਪਿੰਡਾਂ 'ਚ ਵੜਨ ਦੇ ਕਾਬਿਲ ਨਹੀਂਗੇ। ਅੱਛਾ, ਇਹਨਾਂ ਦੀ ਇੱਕ ਔਰਤ ਐਮਐਲਏ, ਇਹਨਾਂ ਦਾ ਨਕੋਦਰ ਵਾਲੀ, ਪਤਾ ਨਹੀਂ ਉਹਨਾਂ ਇੰਦਰਜੀਤ ਮਾਨ ਹੈ ਸ਼ਾਇਦ, ਕਹਿੰਦੀ ਆ ਜਿਹੜੇ ਕਿਸਾਨ ਫਿਰਦੇ ਨੇ ਇਹ ਦਲਾਲ ਨੇ। ਦੇਖੋ ਇਹਨਾਂ ਦੀ ਤੁਸੀਂ ਕਰਤੂਤ ਦੇਖੋ ਤੁਸੀਂ। ਉਹ ਕਹਿੰਦੀ ਜਿਹੜੇ ਕਿਸਾਨ ਆਗੂ ਫਿਰਦੇ ਨੇ ਹਰੀਆਂ ਪੱਗਾਂ ਬੰਨ੍ਹ ਕੇ, ਇਹ ਦਲਾਲ ਨੇ ਮੇਰੇ ਵੀਰੋ। ਅਸੀਂ ਦਲਾਲ ਲੱਗਦੇ ਇਹਨਾਂ ਨੂੰ? ਆ ਤੁਸੀਂ ਸਾਰੇ ਬੈਠੇ ਦਲਾਲ ਲੱਗਦੇ ਇਹਨਾਂ ਨੂੰ? ਇੱਕ ਇਹਨਾਂ ਦੀ ਹੋਰ ਐਮਐਲਏ ਰਾਤ ਭੌਂਕੀ, ਕੋਈ ਰਾਜਵਿੰਦਰ ਥਿਆਰਾ, ਪਤਾ ਨਹੀਂ ਐਮਐਲਏ ਹੈ ਕਿ ਮੈਂ ਤਾਂ, ਤੁਸੀਂ ਹੈਰਾਨ ਹੋਵੋਗੇ, ਮੇਰੇ ਮੋਹਰੇ ਆ 92 93 ਬੰਧੂਆ ਮਜ਼ਦੂਰ ਬਹਿੰਦੇ ਨੇ, ਮੈਂ ਉਹਨਾਂ ਨੂੰ ਪਛਾਣਦਾ ਨਹੀਂਗਾ, 3 ਸਾਲ ਹੋ ਗਏ ਨੇ, ਕਿਉਂਕਿ ਸਵਾਏ ਹੱਥ ਖੜੇ ਕਰਨ ਤੋਂ, ਵਿਧਾਨ ਸਭਾ 'ਚ ਗਾਲਾਂ ਕੱਢਣ ਤੋਂ ਇਹਨਾਂ ਦੀ ਕੋਈ ਕਰਤੂਤ ਨਹੀਂ। ਅਸੀਂ ਪਛਾਣਦੇ ਹੀ ਨਹੀਂ ਇਹਨਾਂ ਨੂੰ, 10-15 ਨੂੰ ਮੋਹਰਲਿਆਂ ਨੂੰ ਜਾਣਦੇ ਆ। ਆ ਜਿਹੜਾ ਇੱਕ ਫਿਰਦਾ ਇੱਥੇ ਟਮਾਟਰ ਮੰਤਰੀ, ਇਹਨੂੰ ਇਹੋ ਜਿਹਿਆਂ ਨੂੰ ਤਿੰਨਾਂ ਚੌਹਾਂ ਨੂੰ ਜਾਣਦੇ, 10 ਨੂੰ, ਬਾਕੀ ਜਾਣਦੇ ਨਹੀਂ ਕਿਸੇ ਨੂੰ, ਕਿਉਂਕਿ ਕੀਤਾ ਹੀ ਕੱਖ ਨਹੀਂ ਪੰਜਾਬ ਲਈ। ਸਾਡੇ ਨੌਜਵਾਨਾਂ ਨੂੰ ਐਨਐਸਏ ਲਾ ਕੇ, ਯੂਆਪਾ ਲਾ ਕੇ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਭੇਜਤਾ, ਇੱਕ ਬੰਧੂਆ ਮਜ਼ਦੂਰ ਨਹੀਂ ਬੋਲਿਆ ਮੇਰੇ ਵੀਰੋ। ਸਾਡੇ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਤਾ, ਗੋਲੀ ਮਾਰ ਕੇ ਇਦਾਂ ਲਾਗਿਓਂ ਇਦਾਂ। ਪਟਿਆਲੇ ਦਾ ਇੱਕ ਐਨਆਰਆਈ ਆ, ਕੈਨੇਡਾ ਦਾ ਮੁੰਡਾ ਆਇਆ 22 ਸਾਲ ਦਾ, ਜਸਪ੍ਰੀਤ, ਕੋਈ ਕਸੂਰ ਨਹੀਂ, ਕੋਈ ਹਥਿਆਰ ਨਹੀਂ, ਇੱਥੇ ਬੰਦੂਕ ਰੱਖ ਕੇ ਉਹਨੂੰ ਗੋਲੀ ਮਾਰ ਕੇ ਮਾਰਤਾ। ਉਹੀ ਪੁਲਿਸ ਵਾਲੇ ਸ਼ਰਾਬ ਪੀ ਕੇ ਡੱਕੇ ਰਾਤ ਨੂੰ ਸ਼ਾਮੀ ਪਟਿਆਲੇ ਵਿੱਚ ਜਾ ਕੇ ਕਰਨਲ ਬਾਠ ਤੇ ਉਹਦੀ ਪੁੱਤਰ ਨੂੰ ਕੁੱਟਿਆ। ਆਹ ਹੰਕਾਰ ਹੈ ਇਹਨਾਂ ਦਾ। ਦੋ ਨੌਜਵਾਨ ਦਲਿਤ ਸੀਗੇ, ਅਬੋਹਰ ਵਿੱਚ ਗੋਲੀकांड, ਉਹਦੇ ਜਿਹੜਾ ਉੱਥੇ ਇੱਕ ਵਪਾਰੀ ਮਾਰਿਆ ਗਿਆ ਸੀਗਾ, ਉਹਦੇ ਚ ਨਾਮਜ਼ਦ ਹੋਣਗੇ, ਕ੍ਰਿਮੀਨਲ ਹੋਣਗੇ, ਮੰਨ ਲਿਆ, ਪਰ ਤੁਹਾਨੂੰ ਕਿਹਨੇ ਦਿੱਤਾ ਪੁਲਿਸ ਨੂੰ ਅਧਿਕਾਰ ਕਿ ਤੁਸੀਂ ਕਿਸੇ ਨੂੰ ਝੂਠੇ ਪੁਲਿਸ ਮੁਕਾਬਲੇ 'ਚ ਮਾਰਦੇ ਹੋ ਯਾਰੋ?
ਕਿਹਨੇ ਅਧਿਕਾਰ ਦਿੱਤਾ? ਫਿਰ ਅਦਾਲਤਾਂ ਬੰਦ ਕਰ ਦਿਓ ਤੇ ਸਰਕਾਰੀ ਪ੍ਰਣਾਲੀ ਵਕੀਲਾਂ ਦੀ ਬੰਦ ਕਰ ਦਿਓ ਤੇ ਇਕੱਲੇ ਪੁਲਿਸ ਨੂੰ ਅਧਿਕਾਰ ਦੇ ਦਿਓ ਵੀ ਜਿਹਨੂੰ ਚੱਕ। ਇਹੀ ਪੰਜਾਬ ਦੇ ਵਿੱਚ ਇਸ ਵੇਲੇ ਪੁਲਿਸ ਰਾਜ ਤੇ ਪੁਲਿਸ ਸਟੇਟ ਬਣਾਈ। ਇਹਨਾਂ ਦਾ ਐਮਐਲਏ ਆਪਣਾ, ਸੌਰੀ, ਜਿਹੜਾ ਆਹ ਪਠਾਨ ਮਾਜਰਾ, ਮੈਂ ਕੋਈ ਉਹਦੀ ਹਮਦਰਦੀ ਕਰਨ ਨਹੀਂ ਆਇਆ ਕਿਉਂਕਿ ਉਹ ਵੀ ਇੱਕੋ ਥੈਲੀ ਦੇ ਚੱਟੇ ਵੱਟੇ ਸੀਗੇ। ਪਰ ਜਦੋਂ ਉਹਨੂੰ ਲੱਗਿਆ ਕਿ ਸ਼ਾਇਦ ਵੀ ਹੜ੍ਹਾਂ ਦੇ ਵਿੱਚ ਤਾਂ ਬਹੁਤ ਬੁਰੀ ਹਾਲਤ ਹੋ ਗਈ, ਲੋਕਾਂ ਨਾਲ ਖੜਿਆ ਨਾ, ਤੇ ਉਹਨੇ ਆਣ ਕੇ ਕਿਹਾ ਜੇ ਲੋਕਾਂ ਨਾਲ ਹੁਣ ਨਾ ਖੜੇ, ਲੋਕੀ ਜੁੱਤੀਆਂ ਮਾਰਨਗੇ। ਉਹਨੇ ਉਹਨਾਂ ਦਾ ਦਿੱਲੀ ਆਉਣਾ ਦਾ ਖੁਲਾਸਾ ਕਰਤਾ ਕਿ ਸਾਡੀ ਪਾਰਟੀ ਦੇ ਤਾਂ ਪੱਲੇ ਹੀ ਕੱਖ ਨਹੀਂਗਾ, ਸਾਡੇ ਮੰਤਰੀਆਂ ਦੇ ਤਾਂ ਚੌਕੀਦਾਰ ਵੀ ਨਹੀਂ ਬਦਲ ਸਕਦੇ। ਔਰ ਸੱਚ ਹੈ ਗੱਲ ਇਹ। ਜਦੋਂ ਉਹਨੇ ਖੁਲਾਸਾ ਕੀਤਾ ਦਿੱਲੀ ਆਣਾ ਦਾ ਕਿ ਕੇਜਰੀਵਾਲ ਤੇ ਸਿਸੋਦੀਆ ਚਲਾ ਰਹੇ ਸਰਕਾਰ ਨੂੰ, ਨਾਲ ਹੀ ਬਲਾਤਕਾਰ ਦਾ ਪਰਚਾ, ਨਾਲ ਹੀ ਤੇ ਨਾਲ ਹੀ ਪੁਲਿਸ ਦਗੜ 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 ਕਰਦੀ ਉਹਨੂੰ। ਮਤਲਬ ਜਦ ਤੱਕ ਐਮਐਲਏ ਇਹਨਾਂ ਦਾ ਬੰਧੂਆ ਮਜ਼ਦੂਰ ਤੇ ਭੇਡ ਆ, ਉਦੋਂ ਤੱਕ ਉਹ ਐਮਐਲਏ ਬਹੁਤ ਅੱਛਾ ਵਾ। ਜਦੋਂ ਐਮਐਲਏ ਪੰਜਾਬ ਦੀ ਗੱਲ ਕਰੇ, ਚੱਕ ਲੋ, ਢਾਹ ਲੋ, ਪਰਚਾ ਦੇ। ਮੈਂ ਤੁਹਾਡੇ ਸਾਹਮਣੇ ਖੜਾ, ਇੱਥੇ ਰੋਜ਼ ਆ ਇੱਕ ਆ ਢੱਕਣ ਜਿਹਾ ਇੱਥੇ ਇਹਨਾਂ ਨੇ ਰੱਖਿਆ ਚੂਹਾ ਮਾਸਟਰ ਜਿਹਾ, ਉਹ ਰੋਜ਼ ਕੀ ਕਹਿੰਦਾ? ਖਹਿਰੇ ਦੇ ਪਿਓ ਨੇ ਮੁੰਡੇ ਮਰਵਾਤੇ। ਦੱਸੋ ਮੇਰੇ ਵੀਰੋ, ਆ ਤੁਸੀਂ ਸਾਰੇ ਅਮਰੀਕ ਸਿੰਘ ਘੱਗਾ ਵਰਗੇ ਪੁਰਾਣੇ ਬੰਦੇ ਬੈਠੇ, ਪਹਿਲਾਂ ਇੱਕ ਵਾਰੀ ਗਵਾਹੀ ਦਿਓ, ਮੇਰੇ ਪਿਤਾ ਜੀ ਨੇ ਕੋਈ ਮੁੰਡਾ ਮਰਵਾਇਆ? ਜ਼ਰਾ ਦੱਸੋ ਜੀ ਜ਼ਰਾ, ਕੋਈ ਇੱਕ ਮੁੰਡਾ, ਇੱਕ ਬੰਦਾ, ਪਰਿਵਾਰ ਆਣ ਕੇ ਕਹਿ ਦੇ। ਅਸੀਂ ਤਾਂ ਮਦਦ ਕਰਦੇ ਰਹੇ ਹਾਂ ਜਿਹੜੇ ਲੋਕੀ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੇ। ਅਨੂਪ ਸਿੰਘ ਕਪੂਰਥਲੇ ਵਰਗਾ ਕੱਸੋਚਾਹਲ ਦਾ ਮੁੰਡਾ, ਉੱਥੇ ਬੈਠੇ ਭੁੱਖ ਹੜਤਾਲ ਰੱਖੀ, ਜੇਲ੍ਹਾਂ ਕੱਟੀਆਂ, ਐਨਐਸਏ ਲਾਏ। ਇਹਨੂੰ ਢੱਕਣ ਨੂੰ ਇੰਨੀ ਗੱਲ ਦੀ ਨਹੀਂ ਪਤਾ ਹੁੰਦੀ, ਸਮਝ ਆਉਂਦੀ। ਫਿਰ ਕਹੂਗਾ ਖਹਿਰਾ ਨਸ਼ੇ ਵੰਡਵਾਉਂਦਾ। ਦੱਸੋ, ਮੈਂ ਤੁਹਾਨੂੰ ਲੱਗਦਾ ਮੈਂ ਨਸ਼ੇ ਵੰਡਾਉਣ ਵਾਲਾ ਬੰਦਾ ਯਾਰ? ਲੱਗਦਾ? ਦੱਸਿਓ ਜ਼ਰਾ, ਬੋਲਿਓ ਜ਼ਰਾ। ਕਹੀ ਜਾਂਦਾ ਨਸ਼ੇ ਵੰਡਾਉਂਦਾ, ਝੂਠੋ ਹੀ ਝੂਠ ਯਾਰ, ਲੱਖ ਲਾਹਨਤ ਯਾਰ ਤੇਰੇ। ਕਿ ਤਾਈਓ ਆਪਣੇ ਬੂਥ ਤੋਂ ਨਹੀਂ ਕਦੀ ਜਿੱਤਿਆ, ਆਪਣੇ ਬੂਥ ਤੋਂ ਵੀ ਨਹੀਂ ਕਦੀ ਜਿੱਤਿਆ। ਅੱਛਾ, ਹੁਣ ਕੀ ਕਰਦਾ? ਉਹਨੂੰ ਪਤਾ ਕਿ ਲੋਕੀ ਮਗਰ ਚੜ ਸਕਦੇ ਨੇ, ਚਾਰ ਥਾਣੇਦਾਰ ਇਕੱਠੇ ਕਰ ਦੂ, ਚਾਰੇ ਚਾਰ ਪੁਲਿਸ ਵਾਲਿਆਂ ਦੀਆਂ ਥਾਣੇਦਾਰਾਂ ਦੀ ਗੱਡੀਆਂ ਵਿੱਚ ਆਪਣੀ ਗੱਡੀ ਵਾੜ ਕੇ ਤੇ ਬੰਨ ਤੇ ਐ ਕਦੀ ਐ ਚਲੇ ਗਿਆ, ਕਦੀ ਐ ਚਲੇ, ਕਦੀ ਕਿਸ਼ਤੀ 'ਚ ਬਹਿ ਗਏ, ਕਦੀ ਰੀਲ ਬਣਾਤੀ, ਕਿਉਂ ਉਹਨੂੰ ਡਰ ਲੱਗਦਾ ਤੁਹਾਡੇ ਤੋਂ। ਇਹਦੇ ਬਾਰੇ ਮੈਂ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦਾ। ਇਹਦਾ ਪਿਓ ਵੀ ਇਦਾਂ ਹੀ ਮੂਰਖਤਾ ਹੀ ਕਰਦਾ, ਨਫ਼ਰਤ ਦੀਆਂ ਗੱਲਾਂ ਕਰਦਾ ਕਰਦਾ ਦਿਮਾਗ ਖਰਾਬ ਕਰਾ ਕੇ ਬਹਿ ਗਿਆ। ਤੇ ਮੈਂ ਸੋਚਿਆ ਸੀ ਚਲੋ ਮੁੰਡਾ ਕੋਈ ਸਿਆਣਾ ਹੋਊਗਾ, ਪਰ ਮੁੰਡਾ ਆਪਣੇ ਪਿਓ ਦਾ ਵੀ ਪਿਓ ਨਿਕਲਿਆ ਸ਼ਦਾਈ। ਔਰ ਇਦਾਂ ਹੀ ਇਹਦਾ ਜਿੱਦਾਂ ਉਹ ਬਿਮਾਰ ਹੋ ਗਿਆ, ਇਦਾਂ ਹੀ ਬਿਮਾਰ ਕਰ ਲੈਣਾ ਉਹਨੂੰ। ਮੈਂ ਕਹੂੰਗਾ, ਨਸੀਹਤ ਦਊਂਗਾ ਕਿ ਥੋੜਾ ਨਾ ਔਕਾਤ ਚ ਰਹੀਦਾ ਹੁੰਦਾ ਵਾ। ਸਮਾਂ ਬਹੁਤ ਬਲਵਾਨ ਆ। ਜਿੱਦਣ ਸਮਾਂ ਬਦਲਿਆ ਨਾ, ਤੁਹਾਨੂੰ ਆਹੀ ਪੁਲਿਸ ਵਾਲੇ ਜਿਹੜੇ ਤੇਰੇ ਨਾਲ ਫਿਰਦੇ, ਇਹਨਾਂ ਨੇ ਚੱਕ ਕੇ ਢਾਹ ਕੇ ਅੰਦਰ ਦੇ ਦੇਣਾ ਅੰਦਰ ਨੂੰ। ਸੋ ਆਪਣੀ ਔਕਾਤ ਚ ਰਹੋ। ਅਗਲੀ ਗੱਲ ਜਿਹੜੀ ਹੜ੍ਹਾਂ ਦੀ, ਜਿੱਦਾਂ ਇੱਥੇ ਬਲਵਿੰਦਰ ਨੇ ਕਿਹਾ, ਕਿੱਥੇ ਬਲਵਿੰਦਰ ਸਿੰਘ ਬੈਠਾ? ਹਾਂ ਬੈਠਾ। ਇਹ ਕੋਈ ਹੜ੍ਹ ਨੇ ਨਾ ਜਿਹੜੇ, ਇਹ ਕੋਈ ਕੁਦਰਤੀ ਆਫਤ ਨਹੀਂ ਗੀ। ਭਗਵੰਤ ਮਾਨ ਆਪ ਹੀ ਜਦੋਂ ਵਿਰੋਧੀ ਧਿਰ ਵਿੱਚ ਸੀਗਾ, ਕਹਿੰਦਾ ਸੀ ਜੀ ਆਹ ਝੂਠ ਬੋਲਦੇ ਜੀ, ਲੀਡਰ, ਇਹ ਤਾਂ ਕੁਦਰਤੀ ਆਫਤ ਹੈ ਹੀ ਨਹੀਂਗੀ, ਤੇ ਹੁਣ ਆਣ ਕੇ ਕਹਿੰਦਾ ਜੀ ਇਹ ਤਾਂ ਕੁਦਰਤੀ ਆਫਤ ਹੈ। ਹਲੇ ਤੱਕ ਉਹਨੇ ਕੋਈ ਤੁਹਾਡਾ ਡੈਮੇਜ ਅਸੈਸਮੈਂਟ ਨਹੀਂ ਕੀਤਾ। ਹਲੇ ਤੱਕ ਪੰਜਾਬ ਸਰਕਾਰ ਦੇ ਕੋਈ ਖੱਲੜਾ ਤਿਆਰ ਨਹੀਂਗਾ ਕਿ ਕਿੰਨਾ ਪਾਣੀ ਆਇਆ, ਕਿੰਨੇ ਜ਼ਿਲ੍ਹਿਆਂ 'ਚ ਆਇਆ, ਕਿੰਨੇ ਬੰਦੇ ਮਰ ਗਏ, ਕਿੰਨੇ ਪਸ਼ੂ ਮਰ ਗਏ, ਕਿੰਨੇ ਲੱਖ ਏਕੜ ਜ਼ਮੀਨ ਖਰਾਬ ਹੋਈ, ਕੋਈ ਖੱਲੜਾ ਤਿਆਰ ਨਹੀਂਗਾ। ਕਿਉਂਕਿ ਦਾਰੂ ਤੋਂ ਵਿਹਲ ਹੋਵੇ ਤਾਂ ਖੱਲੜਾ ਤਿਆਰ ਕਰੇ। 24 ਘੰਟੇ ਦਾ ਸ਼ਰਾਬੀ ਹੈ, 24 ਘੰਟੇ। ਅੱਛਾ, ਇਹ ਜਿਹੜਾ ਹੜ੍ਹ ਕਿਉਂ ਆਇਆ ਵਾ, ਸਾਦੇ ਬੰਦੇ ਵੀ ਜਾਣਗੇ ਹੁਣ ਕਿ ਜਿਹੜੇ ਸਾਡੇ ਉੱਤੇ ਡੈਮ ਆ, ਭਾਖੜਾ, ਪੌਂਗ, ਥੀਨ, ਜਿਹੜਾ ਟੋਟਲ ਡੈਮ ਬਣਦੇ ਨੇ ਆਪਾਂ ਨੂੰ ਬਚਾਉਣ ਲਈ, ਇਹ ਉਲਟਾ ਮਾਰ ਰਹੇ ਨੇ ਸਾਨੂੰ। ਜਿਹੜੇ ਡੈਮਾਂ ਵਿੱਚ ਜਿਵੇਂ ਭਾਖੜਾ ਦਾ ਲੈਵਲ 1600 ਕੁਝ ਫੁੱਟ ਆ, ਤੇ ਪਤਾ ਹੁੰਦਾ ਹਰ ਬੰਦੇ, ਸਾਦੇ ਬੰਦੇ ਨੂੰ ਵੀ ਇਹਦਾ ਲੈਵਲ ਬਰਸਾਤ ਤੋਂ ਪਹਿਲਾਂ ਘਟਾ ਕੇ ਰੱਖਣਾ ਵਾ। ਇਹਨਾਂ ਨੇ ਪੂਰਾ ਡੱਕ ਕੇ ਰੱਖਿਆ ਉੱਤੇ ਜਾਣ ਕੇ। ਇੱਥੇ ਸ਼ਰਾਰਤ ਬੀਜੇਪੀ ਦੀ, ਕੇਂਦਰ ਸਰਕਾਰ ਦੀ ਆਉਂਦੀ ਆ, ਕਿਉਂਕਿ ਤੁਸੀਂ ਮੱਥਾ ਲਾਉਂਦੇ ਹੋ ਦਿੱਲੀ ਦੇ ਨਾਲ। ਆਪਾਂ ਸਾਰੇ ਉੱਥੇ ਜਾ ਕੇ ਧਰਨਾ ਜਦੋਂ ਲਾਉਂਦੇ ਆ, ਉਹਨਾਂ ਦੀ ਚੀਕ ਨਿਕਲਦੀ ਆ। ਉਹਨਾਂ ਨੇ ਕਿਹਾ ਚੰਗਾ ਇਦਾਂ ਤਾਂ ਅਸੀਂ ਇਹਨਾਂ ਨੂੰ ਕੁੱਟ ਨਹੀਂ ਸਕਦੇ, ਪੁਲਿਸ ਵੀ ਮਾਰ ਕੇ ਦੇਖ ਲਈ, ਝੂਠੇ ਪੁਲਿਸ ਮੁਕਾਬਲੇ ਵੀ ਕਰ ਲਏ, ਇਹਨਾਂ ਨੂੰ ਆਰਥਿਕ ਤੌਰ ਤੇ ਤਬਾਹ ਕਰਕੇ ਦੇਖੀਏ ਆਪਾਂ। ਇਹ ਆਪਾਂ ਨੂੰ ਆਰਥਿਕ ਤੌਰ ਤੇ ਸਾਡੇ ਹੋਂਦ ਤੇ ਤੇ ਸਾਡੀ ਰੋਜ਼ੀ ਰੋਟੀ ਤੇ ਹਮਲਾ ਬੀਜੇਪੀ ਦੀ ਸਰਕਾਰ ਨੇ। ਪ੍ਰਾਈਮ ਮਿਨਿਸਟਰ ਅਫਗਾਨਿਸਤਾਨ ਵਿੱਚ ਆਏ ਭੁਚਾਲ ਦੀ ਤਾਂ ਗੱਲ ਕਰ ਰਿਹਾ ਵਾ, ਪਰ ਪੰਜਾਬ ਦੇ ਵਿੱਚ ਆਏ ਇਸ ਸਦੀ ਤੇ ਮਗਰਲੀ ਅੱਧੀ ਸਦੀ ਦੇ ਸਭ ਤੋਂ ਵੱਡੇ ਭਿਆਨਕ ਹੜ੍ਹਾਂ ਦੀ ਗੱਲ ਨਹੀਂ ਕਰ ਰਿਹਾ। ਇੱਕ ਟਵੀਟ ਵੀ ਨਹੀਂ ਕੀਤਾ। ਨੈਸ਼ਨਲ ਮੀਡੀਆ ਇੱਕ ਸ਼ਬਦ ਨਹੀਂ ਬੋਲਿਆ ਜਿਹੜਾ ਰੋਜ਼ ਕਰਦਾ ਬ੍ਰੇਕਿੰਗ ਬ੍ਰੇਕਿੰਗ, ਆਹ ਫੜ ਲਿਆ, ਉਹ ਫੜ ਲਿਆ, ਸਾਰੇ ਚੁੱਪ ਨੇ। ਅੱਛਾ, ਆ ਜਿਹੜਾ ਆਪਣਾ ਹੈਗਾ ਬੇਵਕੂਫ ਆਦਮੀ ਭਗਵੰਤ, ਇਹਦੇ ਪੱਲੇ ਦਾ ਕੁਝ ਹੈ ਨਹੀਂਗਾ। ਜਦੋਂ ਆਇਆ ਪਹਿਲਾਂ ਤਾਂ ਤਾਮਿਲਨਾਡੂ ਫਿਰਦਾ ਰਿਹਾ, ਜਦੋਂ ਇੱਥੇ ਲੋਕੀ ਰੁੜ ਰਹੇ ਸੀਗੇ, ਹੈਲੀਕਾਪਟਰ ਲਾ ਕੇ ਤੇ ਇੱਥੇ ਪਹੁੰਚ ਗਿਆ ਖਰੇ ਗੁਰਦਾਸਪੁਰ ਸਾਈਡ ਤੇ। ਇਹ ਹੈਲੀਕਾਪਟਰ ਮੇਰਾ ਥੋੜੋ ਹੈ, ਇਹ ਤਾਂ ਤੁਹਾਡਾ ਹੀ ਹੈ। ਰੱਜਿਆ ਸੀ ਉਦੋਂ ਮੈਂ, ਇਹ ਤਾਂ ਮੈਂ ਤੁਹਾਨੂੰ ਦੇ ਚੱਲਿਆ ਵਾਂ। ਬੇਵਕੂਫਾ, ਇੱਕ ਹੈਲੀਕਾਪਟਰ ਨਾਲ ਲੋਕਾਂ ਨੂੰ ਰਾਹਤ ਮਿਲ ਸਕਦੀ ਹੈ? ਕੀ ਪੰਜਾਬ ਸਰਕਾਰ ਦਾ ਚੰਡੀਗੜ੍ਹ ਦੇ ਸੈਕਟਰੀਏਟ ਤੋਂ ਬਹਿ ਕੇ ਨੀਤੀ ਬਣਾਉਣਾ ਕੰਮ ਹੈ ਕਿ ਇਦਾਂ ਇਹਨਾਂ ਦੇ ਤੋੜੇ ਚੱਕਦੇ ਫਿਰਦੇ ਨੇ ਹਰਜੋਤ ਬੈਂਸ ਵਰਗੇ ਮਿਨਿਸਟਰ ਪਖੰਡੀ, ਕੋਈ ਪਜਾਮਾ ਚੱਕ ਕੇ ਤੁਰਿਆ ਫਿਰਦਾ। ਜੇ ਮੰਤਰੀਆਂ ਨੇ ਵੀ ਇਹੀ ਕੰਮ ਕਰਨਾ ਜਿਹੜਾ ਇੱਕ ਸਾਦਾ ਕਿਸਾਨ ਕਰਦਾ, ਤੇ ਫਿਰ ਸਰਕਾਰ ਛੱਡੋ, ਤੁਸੀਂ ਵੀ ਕਦ ਨਹੀਂ ਬੈਠੇ ਉੱਥੇ। ਤੁਹਾਡਾ ਕੰਮ ਹੈ ਪਾਲਿਸੀ ਬਣਾਉਣਾ ਕਿ ਅਸੀਂ ਕਿੰਨਾ ਮੁਆਵਜ਼ਾ ਦੇਣਾ ਵਾ, ਕਿੰਨੀ ਅਸੈਸਮੈਂਟ ਕਰਾਉਣੀ ਆ, ਕਿਵੇਂ ਮਸ਼ੀਨੀ ਭੇਜ ਕੇ ਸਾਰੇ ਜਿਹੜੇ ਬੰਨ ਨੇ ਉਹਨਾਂ ਨੂੰ ਅਸੀਂ ਉਹਨਾਂ ਨੂੰ ਬੰਨਣਾ ਵਾ, ਡੱਕਾ ਲਾਉਣਾ ਆ। ਆਪਣੇ ਲਾਗੇ ਬੰਨ ਟੁੱਟਣ ਦੀ 88 ਟੁੱਟਿਆ ਸੀਗਾ ਮਨਸੂਰਵਾਲ ਬੇਟ ਤੇ ਢਿਲਵਾਂ, ਕੌਣ ਕੰਮ ਕਰ ਰਿਹਾ ਉੱਥੇ? ਆਪਣੇ ਨਿਆਣੇ ਕੰਮ ਕਰ ਰਹੇ ਨੇ ਲੋਕੀ, ਬੱਚੇ। ਕਿੱਥੇ ਆ ਸਰਕਾਰ? ਕਿੱਥੇ ਤੁਹਾਡੀਆਂ ਜੇਸੀਬੀ? ਕਿੱਥੇ ਤੁਹਾਡੀਆਂ ਮਸ਼ੀਨਾਂ? ਕਿੱਥੇ ਤੁਹਾਡਾ ਅਮਲਾ? ਕਿੱਥੇ ਤੁਹਾਡਾ ਡਰੇਨੇਜ? ਕਿੱਥੇ ਤੁਹਾਡਾ ਇਰੀਗੇਸ਼ਨ ਡਿਪਾਰਟਮੈਂਟ? ਹੈ ਹੀ ਨਹੀਂਗਾ, ਕੁਛ ਨਹੀਂ ਕੀਤਾ। ਦੰਦ ਕੱਢ ਕੇ ਦਿਖਾਤੇ। ਤੇ ਕੱਲ ਪਰਸੋਂ ਇੱਕ ਔਰਤ ਦੇ ਗਲ ਲਾ ਕੇ ਬਹੁਤ ਮੈਨੂੰ ਜੇ ਮੁੱਖ ਮੰਤਰੀ ਇਹ ਬੇਵਕੂਫਾ ਤੂੰ ਐਡਾ ਨਕਾਮ ਆ, ਜੇ ਤੂੰ ਐਡਾ ਨਿਹੱਥਾ ਵਾ, ਤੇ ਦੇ ਅਸਤੀਫਾ, ਪਾਸੇ ਜਾ। ਨਾਲੇ ਪੰਜਾਬ ਵਰਗੀ ਇੱਕ ਬਹਾਦਰ ਸਟੇਟ ਦਾ, ਯੋਧਿਆਂ ਦੀ ਸਟੇਟ ਦਾ ਮੁੱਖ ਮੰਤਰੀ ਰੋਂਦਾ ਚੰਗਾ ਲੱਗਦਾ ਮੇਰੇ ਵੀਰੋ? ਉਹ ਰੋਂਦਾ ਵੀ ਤਾਂ ਉਹਦੀ ਦਾਰੂ ਮੁੱਕਦੀ ਹੋਣੀ ਆ ਕਿ ਪੈਗ ਇੱਕ ਹੋਰ ਦਿਓ, ਮੈਨੂੰ ਰੋਣਾ ਬੜਾ ਆ ਰਿਹਾ ਵਾ। ਉਹ ਪਖੰਡ ਕੀਤਾ ਉਹਨੇ। ਤੁਹਾਨੂੰ ਮੈਂ ਥੋੜਾ ਹਸਾ ਵੀ ਰਿਹਾ ਤਾਂ ਮੈਂ ਤਾਂ ਸੰਜੀਦਾ ਸਪੀਕਰ ਆ, ਮੈਂ ਕਦੀ ਬੋਲਿਆ ਨਹੀਂ ਇਦਾਂ ਭੰਡਾਂ ਵਾਂਗੂ। ਮੈਂ ਤਾਂ ਤੁਹਾਨੂੰ ਹਸਾ ਰਿਹਾ ਥੋੜਾ ਜਿਹਾ, ਇਹਦੇ ਚ ਆਪਣਾ ਚੱਲਦਾ ਚਾਹੀਦਾ, ਇਕੱਠ ਹੋਇਆ ਹੋਇਆ। ਅਗਲੇ ਦਿਨ ਉਹ ਫੜੀ ਗਈ ਔਰਤ ਜਿਹਨੂੰ ਜੱਫੀ ਪਾਉਂਦਾ ਸੀ ਨਾ ਐਂ ਕਰਕੇ। ਅਗਲੇ ਦਿਨ ਪਤਾ ਲੱਗਿਆ ਕਿ ਉਹ ਜਨਾਨੀ ਇਹਨਾਂ ਦੀ ਪਾਰਟੀ ਦੀ ਆ, ਉਹਦੇ ਬੋਕਰ ਦਾ ਪਟਾ ਪਾਇਆ ਲਿਖਾਤਾ ਲੋਕਾਂ ਨੇ। ਅੱਛਾ, ਫੈਸ਼ਨ ਕਰਕੇ ਆਈ ਸੀ, ਫੈਸ਼ਨ। ਆਪਣੀਆਂ ਧੀਆਂ ਤਾਂ ਬੈਠੀਆਂ ਆ, ਬੈਠੀ ਬੀਬੀ ਉਹ ਦੇਖੋ ਸਾਹਮਣੇ, ਇਹ ਤਾਂ ਲੱਗਦੀ ਹੜ੍ਹ ਪੀੜਤ ਆ। ਆ ਜਿਹੜੀ ਮੂਹਰੇ ਬੈਠੀ ਆ, ਇਹ ਤਾਂ ਲੱਗਦੀ ਆ। ਤੇ ਉੱਥੇ ਪੂਰੀ ਸੁਰਖੀ ਬਿੰਦੀ ਲਾ ਕੇ, ਪਿੱਛੇ ਕਲਿੱਪ ਲਾ ਕੇ, ਗਲੇ ਦੇ ਵਿੱਚ ਸੋਨੇ ਦਾ ਹਾਰ ਪਾ ਕੇ, ਮੈਂ ਹੜ੍ਹ ਪੀੜਤ ਆ, ਮੈਂ ਬਿਲਕੁਲ ਬੱਸ ਹੋ ਗਈ ਸਾਡੀ। ਯਾਰੋ, ਆਪਾਂ ਨੂੰ ਜੋਕਰ ਸਮਝਦੇ ਨੇ ਇਹ। ਅਗਲੇ ਦਿਨ ਹੀ ਫੜੇ ਗਏ। ਅੱਛਾ, ਐਡਾ ਇਹ ਆ ਝਾੜੂ ਪਾਰਟੀ ਕੀ ਚੀਜ਼ ਹੈ? ਇਹ ਡਰਾਮਿਆਂ ਦੀ ਪਾਰਟੀ ਹੈ। ਅਗਲੇ ਦਿਨ ਫੜਿਆ ਗਿਆ ਫੇਰ ਦੂਜੀ ਵਾਰੀ, ਕੱਲਾ ਹੀ ਬੈਠਾ ਰੋਟੀ ਸੜਕ ਦੇ ਵਿੱਚ ਰੱਖ ਕੇ ਇੱਥੇ ਕੱਲਾ ਹੀ ਚੌਂਕੜੀ ਮਾਰ ਕੇ, ਬਾਕੀ ਸਾਰੇ ਬੰਦੇ ਖੜੇ, ਸਿਕਿਉਰਿਟੀ ਵਾਲੇ 200 ਬੰਦਾ। ਅੱਛਾ, ਤੈਨੂੰ ਕੱਲੇ ਨੂੰ ਭੁੱਖ ਲੱਗ ਗਈ ਸੀਗੀ, ਜਿਹੜਾ ਬਾਕੀ ਬੰਦਾ ਉਹ ਕਿੱਥੇ ਲੰਗਰ? ਆਪਾਂ ਜਦੋਂ ਜਾਂਦੇ ਹਾਂ, ਆਪਾਂ ਲੰਗਰ ਛਕਦੇ ਹਾਂ, ਆਪਾਂ ਪੰਗਤ 'ਚ ਬਹਿ ਕੇ ਛਕਦੇ ਹਾਂ। ਲੰਗਰ ਚੱਲਦਾ ਹੁੰਦਾ, ਅਸੀਂ ਪੰਗਤ 'ਚ ਬੈਠੇ ਹਾਂ, ਕੱਲਾ ਹੀ ਚੌਂਕੜੀ ਮਾਰ ਕੇ। ਅੱਛਾ, ਜਦੋਂ ਦੇਖਿਆ ਫੋਟੋਆਂ ਹੋ ਗਈਆਂ, ਉਹ ਰੋਟੀ ਚੱਕ ਕੇ ਪਰੇ ਲੈ ਗਏ। ਇਹ ਵੀ ਵੀਡੀਓ ਆ ਗਈ ਹੈ। ਦੱਸੋ ਹੁਣ ਕੀ ਕਰਾਂ? ਅੱਛਾ, ਇੱਕ ਥਾਂ ਚਲੇ ਗਿਆ, ਗੱਡੀ ਚੋਂ ਬਾਹਰ ਨਿਕਲ ਕੇ ਐ, ਮੈਂ ਆ ਗਿਆ, ਮੈਂ ਆ ਗਿਆ। ਉਹ ਲੋਕੀ ਖੜੇ ਸੀ ਜਿਹੜੇ ਵਿਚਾਰੇ, ਉਹ ਕਹਿੰਦੇ ਉਹ ਬਹਿ ਜਾ ਅੰਦਰ, ਉਹ ਮਾਨਾ ਬਹਿ ਜਾ ਅੰਦਰ, ਉਹ ਪਿੱਛੇ ਲੰਗਰ ਨਹੀਂ ਪਹੁੰਚਣ ਦਿਆ ਗਰੀਬਾਂ ਦੇ ਕੋਲ। ਉਹ ਜਦੋਂ ਬੈਠਾ, ਉਹਨਾਂ ਨੇ ਚੀਕਾਂ ਮਾਰੀਆਂ, ਹੋ ਗਿਆ, ਹੋ ਗਿਆ। ਜਿਹੜੇ ਕਹਿੰਦੇ ਸੀ ਆਮ ਜੇ ਬੰਦੇ ਆ ਜੀ, 1000 ਗਨਮੈਨ ਆ ਮੇਰੇ ਵੀਰੋ, ਗੱਡੀਆਂ ਪਤਾ ਨਹੀਂ ਕਿੰਨੀਆਂ ਚੱਕੀ ਫਿਰਦਾ ਵਾ, ਅਮਲਾ ਕਿੰਨਾ ਚੱਕੀ ਫਿਰਦਾ ਵਾ। ਇਸ ਲਈ ਮੈਂ ਤਾਂ ਤੁਹਾਨੂੰ ਸਿਰਫ, ਔਰ ਜਿਹੜਾ ਮੈਂ ਗੱਲ ਵਿੱਚ ਛੱਡਤੀ ਸੀ, ਮੇਰੇ ਤੇ ਪਰਚੇ ਕਿਉਂ ਦਰਜ ਹੁੰਦੇ ਨੇ? ਇਸੇ ਲਈ ਦਰਜ ਹੁੰਦੇ ਨਾ ਕਿ ਮੈਂ ਆਪਣੀ ਸਟੇਟ ਲਈ ਖੜਦਾ, ਆਪਣੇ ਲੋਕਾਂ ਲਈ ਖੜਦਾ ਵਾਂ, ਕਿਸਾਨਾਂ ਲਈ ਖੜਦਾ। ਤੁਹਾਨੂੰ ਲੱਗਦਾ ਜਿਹੜੇ ਤੇ ਮੈਂ ਐਨਡੀਪੀਐਸ ਦਾ ਪਰਚਾ ਜਿਹਦੇ ਚ ਮੈਨੂੰ 5 ਮਹੀਨੇ ਜੇਲ੍ਹ ਰੱਖਿਆ, ਤੁਹਾਨੂੰ ਲੱਗਦਾ ਮੈਂ ਨਸ਼ੇ ਦਾ ਸੌਦਾਗਰ ਹਾਂ ਯਾਰ? 9 ਸਾਲ ਪੁਰਾਣਾ ਮੁਕੱਦਮਾ ਜਿਹਦੇ 'ਚ ਭਗਵੰਤ ਮਾਨ ਆਪ ਗਵਾਹੀ ਦਿੰਦਾ ਮੇਰੇ ਹੱਕ 'ਚ ਕਿ ਖਹਿਰਾ ਬੇਗੁਨਾਹ, ਮੈਂ ਪਾਰਲੀਮੈਂਟ 'ਚ ਚੁੱਕੂੰਗਾ ਗੱਲ, ਉਸੇ 'ਚ ਫੜ ਕੇ ਰਹੇ ਸੀ। ਹੁਣ ਵੀ ਲੱਗੇ ਹੋਏ ਨੇ, ਹਲੇ ਹਟਦੇ ਨਹੀਂਗੇ। ਪੰਜਾਂ ਪੰਜ ਮੁਕੱਦਮੇ ਕਰਕੇ ਦੋ ਵਾਰੀ ਜੇਲ੍ਹ 'ਚ ਰੱਖ ਕੇ ਹਲੇ ਹਟਦੇ ਨਹੀਂਗੇ। ਹਲੇ ਕਹਿੰਦੇ ਖਹਿਰੇ ਨੂੰ ਹੋਰ ਚੱਕੋ। ਇਹਨਾਂ ਦੀ ਦਿੱਲੀ ਟੀਮਾਂ ਬੈਠੀਆਂ ਆ ਜਿਹੜੇ ਕੇਜਰੀਵਾਲ ਤੇ ਸੋਢੀ ਤੇ ਸਿਸੋਡੀਆਂ ਦੀਆਂ, ਚੱਕੋ ਉਹਨੂੰ ਕਿਸੇ ਤਰੀਕੇ, ਬਣਾਓ, ਉਹਦੀ ਆਵਾਜ਼ ਬੰਦ ਕਰਾਓ। ਆਵਾਜ਼ ਬੰਦ ਕਰਾਉਣ ਦੇ ਮਨਸੂਬੇ ਨੇ ਮੇਰੇ। ਆ ਜਿਹੜਾ ਟੱਕਣ ਹੈ, ਇਹ ਸਮਝਦਾ ਮੇਰੇ ਕੰਮ ਹੁੰਦੇ ਜਾਂ ਪੁਲਿਸ ਮੇਰੇ ਆਖੇ ਲੱਗਦੀ ਹੈ। ਇਹ ਖਹਿਰੇ ਦੇ ਵਿਰੋਧ ਕਰਕੇ ਤੇਰਾ ਮੁੱਲ ਹੈ ਮਾੜਾ ਜਿਹਾ। ਜਿੱਦਣ ਖਹਿਰਾ ਮਾੜਾ ਜਿਹਾ ਠੰਡਾ ਹੋ ਗਿਆ, ਤੈਨੂੰ ਮੋਕਰ ਵਾਲਿਆਂ ਮਾਰ ਕੇ ਠੁੱਡਾ ਤੇ ਤੇਰੀ ਔਕਾਤ ਦਿਖਾ ਦੇਣੀ ਆ। ਇਸ ਕਰਕੇ ਚਿੰਦੀ ਚੋਰੋ, ਬਣ ਜੋ ਬੰਦੇ, ਸਮਾਂ ਹੈਗਾ, ਲੋਕਾਂ ਨਾਲ ਪੰਗੇ ਮਤ ਲਵੋ। ਖਾਦ ਆ ਗਈ ਹੈ। ਇਹ ਵੀ ਕਿਸੇ ਭਾਵਾਂ ਆਪਣੇ NRI ਜਾਂ ਸਾਧੂ ਸੰਤਾਂ ਦਾ ਹੋਣਾ, ਇਹਨਾਂ ਦੇ ਪੱਲੇ ਕੀ ਆ ਉੱਥੇ? ਐਡਾ ਵੱਡਾ ਟਰੱਕ ਖਾਦ ਦਾ ਕਿੱਥੋਂ ਭੇਜ ਸਕਦੇ ਜੀ? ਸੋ ਚਲੋ ਮੇਰੇ ਵੀਰੋ, ਮੈਂ ਤੁਹਾਨੂੰ ਸਿਰਫ ਇਹ ਕਹਿਣਾ ਆ, ਜਿੱਤ ਹਾਰ ਵਿੱਚੋਂ ਕੋਈ ਅੱਗੇ ਕੋਈ ਜੁਰਤ ਰੱਖੇਗਾ, ਬੋਲੇਗਾ, ਅਸੀਂ ਤਾਲਾ ਲਾ ਦਿਆਂਗੇ, ਅਸੀਂ ਪਰਚਾ ਦਰਜ ਕਰ ਦਿਆਂਗੇ, ਅਸੀਂ ਜੇਲ੍ਹ ਸੁੱਟ ਦਿਆਂਗੇ, ਅਸੀਂ ਪਠਾਨ ਮਾਜਰੇ ਵਾਂਗੂ ਬਲਾਤਕਾਰ ਬਣਾ ਦਿਆਂਗੇ, ਇਨਕਾਊਂਟਰ ਬਣਾ ਦਿਆਂਗੇ। ਇਹ ਹੁਣ ਤੁਹਾਡਾ ਤੇ ਆਪਣਾ ਇਮਤਿਹਾਨ ਹੈ ਕਿ ਅਸੀਂ ਇਹਨਾਂ ਦੇ ਮੂਹਰੇ ਖੜਨਾ ਵਾ ਕਿ ਝੁਕਣਾ ਵਾ। ਇਸ ਲਈ ਮੇਰੇ ਵੀਰੋ, ਆਪਾਂ ਖੜਨ ਆਏ ਆ ਇੱਥੇ। ਤੁਸੀਂ ਸਾਰੇ ਅੱਜ ਇੰਨੇ ਕਿਰਤ ਕਰਨ ਵਾਲੇ ਬੰਦੇ ਬੈਠੇ ਹੋ, ਮੈਂ ਤਾਂ ਚਲੋ ਫਿਰ ਵੀ ਹੱਥੀਂ ਨਹੀਂ ਕੰਮ ਕਰਦਾ, ਪਰ ਮੈਂ ਤੁਹਾਡੀ ਆਵਾਜ਼ ਆ। ਤੁਸੀਂ ਮੈਨੂੰ MLA ਚੁਣ, ਮੈਨੂੰ ਤੁਹਾਡੇ ਕਰਕੇ ਮਾਣ ਆ। ਜੇ ਮੇਰੀ ਪਛਾਣ ਆ, ਉਹ ਤੁਹਾਡੇ ਕਰਕੇ ਆ। ਮੈਂ ਭੁਲੱਥ ਦਾ ਦੇਣ ਤਾਂ ਕਦੀ ਵੀ ਨਹੀਂ ਦੇ ਸਕਦਾ, ਸਾਡਾ ਪਰਿਵਾਰ ਹੀ ਨਹੀਂ ਕਦੀ ਦੇ ਸਕਦਾ। ਇਸ ਕਰਕੇ ਅੱਜ ਆਪਾਂ ਇੱਥੇ ਫੈਸਲਾ ਲੈਣਾ, ਕਮੇਟੀ ਨੇ ਲੈਣਾ, ਮੈਂ ਨਹੀਂ ਲੈਣਾ। ਜੋ ਫੈਸਲਾ ਤੁਸੀਂ ਲਵੋਗੇ, ਸੜਕ ਰੋਕਣੀ ਆ, ਤਾਲਾ ਤੋੜਨਾ ਵਾ, ਹੋਰ ਕਿਤੇ ਜਾਣਾ ਵਾ, ਮੈਂ ਤੁਹਾਡੇ ਨਾਲ ਆ, ਮੈਨੂੰ ਭਾਵੇਂ ਜਿੱਥੇ ਮਰਜ਼ੀ ਲੈ ਚਲੋ। ਇਸ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰ ਹੁਣ ਨਾਰੇ ਲਾਓ ਜਰਾ, ਇਹਨਾਂ ਨੂੰ ਪਤਾ ਲੱਗੇ ਆ ਜਿਹੜਾ ਫਰਾਡ ਸਿਸਟਮ ਹੈ। ਤਾੜੀ ਮਾਰੋ ਕਰੀ ਜ਼ੋਰ ਦੀ ਜਰਾ। ਜੇ ਮੇਰੀਆਂ ਚੰਗੀਆਂ ਗੱਲਾਂ ਲੱਗੀਆਂ, ਹੋਰ ਤਾੜੀ ਮਾਰੋ ਇੱਕ ਵਾਰ ਜਰਾ। ਜੇ ਢੱਕਣ ਪਾਰਟੀ ਦੇ ਖਿਲਾਫ ਤੁਹਾਡਾ ਰੋਸ ਹੈ, ਹੋਰ ਤਾੜੀ ਮਾਰੋ ਇੱਕ ਵਾਰ ਜਰਾ। ਆਹ ਵਾ ਪੰਜਾਬ ਸਰਕਾਰ, ਪੰਜਾਬ ਸਰਕਾਰ, Bahukar party, ਚਿੰਦੀ ਚੋਰ ਬਦਮਾਸ਼, ਚਿੰਦੀ ਚੋਰਾਂ ਦੀ ਸਰਕਾਰ। ਹੋ ਗਈ ਤਸੱਲੀ ਚਿੰਦੀ ਚੋਰਾਂ ਦੀ ਕਿ ਨਹੀਂ? ਪਰਚਾ ਵੀ ਦਰਜ ਕਰਾਉਣਾ ਹੈ। ਅੱਛਾ ਗੱਲ ਸੁਣੋ, ਹੁਣ ਬਚਾ ਲੈਣਗੇ, ਸਾਲ ਸਾਲ ਬਚਾ ਲੈਣਗੇ। ਇੱਥੇ ਤੁਹਾਡੀ ਕਚਹਿਰੀ 'ਚ ਖਹਿਰਾ ਬੋਲ ਕੇ ਗਿਆ, ਇੱਥੇ ਕਚਹਿਰੀ ਦੇ ਵਿੱਚ ਜੇ ਕੰਨ ਫੜਾ ਕੇ ਬੈਠਕਾਂ ਨਾ ਕਢਾਈਆਂ ਜਿਸ ਬੰਦੇ ਨੇ ਤੁਹਾਨੂੰ ਧੀ ਦੀਆਂ ਭੈਣ ਦੀਆਂ ਗਾਲਾਂ ਕੱਢੀਆਂ, ਤੇ ਖਹਿਰਾ ਮੇਰਾ ਨਾਮ ਨਹੀਂ ਮੇਰੇ ਵੀਰੋ। ਜਿੰਨੀਆਂ ਜ਼ਿਆਦਤੀਆਂ ਕੀਤੀਆਂ, ਕੱਲੀ ਕੱਲੀ ਦਾ ਹਿਸਾਬ ਹੋਵੇਗਾ। ਜਿੰਨੇ ਥਾਣਿਆਂ ਦੇ ਨਾਮ ਤੇ ਪੈਸੇ ਖਾਦੇ ਢੱਕਣੋਂ, ਇੱਕ ਮੇਰੇ ਕੋਲ ਪੂਰੀ ਲਿਸਟ ਆ, ਕਿਹੜੇ ਕੇਸ ਵਿੱਚ 4 ਲੱਖ ਰੁਪਇਆ ਗਿਆ, ਕਿਹੜੇ ਕੇਸ ਵਿੱਚ 2 ਲੱਖ, ਪੁਲਿਸ ਦੇ ਦੱਲੇ ਬਣੇ ਹੋਏ ਨੇ ਇਹ, ਕਿਹੜੇ ਨੰਬਰਦਾਰ ਚੋਂ ਕਿੰਨੇ ਪੈਸੇ ਲਏ, ਕਿਹੜੇ ਨੰਬਰਦਾਰੀ ਵਾਸਤੇ ਕਿੰਨੇ, ਸਾਰੀ ਲਿਸਟ ਹੈ ਮੇਰੇ ਕੋਲ। ਇੱਕ ਇੱਕ ਗੱਲ ਦਾ ਹਿਸਾਬ ਦੇਣਾ ਪਊ।
ਨਿਊਜ਼ ਚੱਲ ਰਹੀ, ਭਗਵੰਤ ਮਾਨ ਫਿਰ ਬਿਮਾਰ ਹੋ ਗਿਆ, ਟੀਵੀਆਂ ਤੇ ਚੱਲ ਰਹੀ ਲੈ।
ਚਲੋ ਦਾਰੂ ਮੁੱਕ ਗਈ ਹੋਣੀ, ਹੋਰ ਕੁਝ ਨਹੀਂ ਹੋਇਆ ਉਹਦਾ। ਤੋ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਐਦਾਂ ਹੀ ਰਹਿਣਾ, ਟੌਰ ਨਾਲ ਰਹਿਣਾ ਆਪਾਂ ਬਿਲਕੁਲ। ਕੋਈ ਸਰਕਾਰ ਸਰਕੂਰ, ਕੋਈ ਪੁਲਿਸ ਪਲਾਸ ਆਪਾਂ ਨੂੰ ਡਰਾ ਧਮਕਾ ਨਹੀਂ ਸਕਦੀ। ਤੇ ਮੈਂ ਜਿੱਦਾਂ ਤੁਹਾਨੂੰ ਕਹਿਤਾ, ਮੈਂ ਤੁਹਾਡੇ ਨਾਲ ਆ। ਕਿਤੇ ਮਾੜਾ ਮੋਟਾ ਆਪਣੇ ਹਲਕੇ ਦੇ ਵਿੱਚ ਭੋਗ ਭਾਗ ਹੁੰਦੇ ਮੈਨੂੰ ਜਾਣਾ ਪੈਂਦਾ, ਪਰ ਮੈਂ ਬੈਠਾ ਹਲੇ। ਅਗਲਾ ਜਿਹੜਾ ਵੀ ਤੁਸੀਂ ਪ੍ਰੋਗਰਾਮ ਉਲੀਕੋਗੇ, ਤੁਹਾਡਾ ਬਹੁਤ ਬਹੁਤ ਧੰਨਵਾਦ, ਧੰਨਵਾਦ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।